ਲਗਭਗ ਤੀਹ ਕਰੋੜ ਰੁਪਈਆ ਅਸੀਂ ਠੱਗ ਟਰੈਵਲ ਏਜੰਸੀਆਂ ਤੋਂ, ਜੋ ਭੋਲੇ ਭਾਲੇ ਲੋਕ ਠੱਗੇ ਜਾਂਦੇ ਨੇ ਉੱਥੇ ਚੰਡੀਗੜ੍ਹ, ਮੋਹਾਲੀ ਦੇ ਵਿੱਚ ਏਜੰਸੀਆਂ ਦੇ ਵਿੱਚ, ਉਹਨਾਂ ਤੋਂ ਅਸੀਂ ਵਾਪਸ ਦਵਾ ਚੁੱਕੇ ਹਾਂ। ਬਾਹਠ ਲੱਖ ਰੁਪਈਆ ਲਗਭਗ ਸੱਤ ਅੱਠ ਜਣੇ ਅੱਜ ਬਰਨਾਲਾ ਵਿਖੇ ਇਹਨਾਂ ਨੂੰ ਵਾਪਸ ਪਵਾ ਚੁੱਕੇ ਹਾਂ। ਟਰੈਵਲ ਏਜੰਸੀ ਨੂੰ ਵੈਰੀਫਾਈ ਕਰਕੇ, ਟਰੈਵਲ ਏਜੰਟਾਂ ਦੀਆਂ ਦੇਖ ਕੇ ਰਿਕਾਰਡ ਜਾਂ ਕੋਈ ਆਪਣੇ ਰੈਫਰੈਂਸ 'ਚ ਜੇ ਜਾਣਾ ਵੀ ਹੈ ਤਾਂ ਉੱਥੇ ਆਪਣਾ ਤਰੀਕੇ ਨਾਲ ਜਾਣ, ਤਾਂ ਲੋਟੂ ਟਰੈਵਲ ਏਜੰਸੀਆਂ ਤੋਂ ਉਸ ਲਈ ਅਪੀਲ ਹੈ, ਕਿਉਂਕਿ ਇਹ ਬਹੁਤ ਵੱਡੀ ਇੱਕ ਇੰਡਸਟਰੀ ਬਣ ਚੁੱਕੀ ਹੈ, ਠੱਗ ਇੰਡਸਟਰੀ ਬਣ ਚੁੱਕੀ ਹੈ, ਇਸ ਤੋਂ ਬਚਣ ਦੀ ਲੋੜ ਹੈ। ਜਿਹੜੀਆਂ ਐਨ ਆਰ ਆਈ ਮਸਲੇ ਆ ਗਏ, ਐਨ ਆਰ ਆਈ ਦੁੱਲੇ ਜਿਹੜੇ ਉਦੋਂ ਲੁੱਟ ਕੇ ਲੈ ਜਾਂਦੇ, ਜਿਹੜੇ ਕਹਿੰਦੇ ਸੀ ਕੁੜੀਆਂ ਤਾਂ ਚਿੜੀਆਂ ਹੁੰਦੀਆਂ ਨੇ, ਅਸੀਂ ਤਾਂ ਬਾਜ਼ ਹਾਂ, ਅਸੀਂ ਉਹਨਾਂ ਬਾਜ਼ਾਂ ਦੀਆਂ ਚੁੰਝਾਂ ਭੰਨੀਆਂ ਨੇ। ਜਲਦੀ ਕੇਂਦਰੀ ਮੰਤਰੀ ਇੱਕ ਦੋ ਨੂੰ ਮਿਲਣ ਦਾ ਮੇਰਾ ਦਿੱਲੀ ਦੇ ਵਿੱਚ ਹੈ ਵੀ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜੋ ਬੜਾ ਸਖਤ ਤੋਂ ਸਖਤ ਹੋਵੇ।
ਸਾਡੇ ਪੈਸੇ ਰਿਟਰਨ ਕਰਵਾਏ ਥੋੜ੍ਹੇ ਸਮੇਂ ਵਿੱਚ ਹੀ। ਅਗਰ ਕੋਈ ਪ੍ਰੀਫ ਪ੍ਰੂਫ ਲਾਣਾ ਚਾਹੁੰਦਾ ਵੀ ਸਾਡੇ ਅਕਾਊਂਟ ਦੇ ਵਿੱਚ ਆ, ਤੇ ਇਹ ਡਿਟੇਲਾਂ ਸਾਡੇ ਕੋਲੇ ਨੇ ਜਿਹੜੇ ਸਾਡੇ ਅਕਾਊਂਟ ਦੇ ਵਿੱਚ ਪੈਸੇ ਆਏ ਨੇ ਇਹਨਾਂ ਦੇ ਥਰੂ। ਵੀ ਜੋ ਵੀ ਫਾਈਲ ਲਗਾਉਂਦਾ ਮੋਹਾਲੀ, ਚੰਡੀਗੜ੍ਹ, ਕਿਤੇ ਵੀ, ਉਹਦੀ ਪੂਰੀ ਇਨਕੁਆਇਰੀ ਕਰੋ, ਠੱਗ ਏਜੰਟਾਂ ਤੋਂ ਬਚੋ।
ਬਹੁਤ ਬਹੁਤ ਧੰਨਵਾਦ ਹੈ ਜੀ ਸਰ ਜਿੰਮੀ ਸਰ ਦਾ, ਜਿਨ੍ਹਾਂ ਨੇ ਸਾਡਾ ਪੈਸੇ ਦਿਵਾਉਣ ਵਿੱਚ ਪੂਰਾ ਯੋਗਦਾਨ ਪਾਇਆ ਜੀ। ਮੈਂ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਪੈਸੇ ਵਾਪਸ ਆ ਜਾਣਗੇ ਜੀ। ਬਸ ਕਿਸੇ ਜਰੀਏ ਸਾਨੂੰ ਜਿੰਮੀ ਭਾਜੀ ਦਾ ਨੰਬਰ ਮਿਲਿਆ ਜੀ। ਜਿੰਮੀ ਭਾਜੀ ਨੂੰ ਅਸੀਂ ਅਪੀਲ ਕੀਤੀ, ਸਾਨਾਂ ਨੇ ਸਾਡੀ ਇਹਨਾਂ ਨੇ ਇੱਕ ਇੱਕ ਪੈਸੇ ਦੀ ਅਪੀਲ ਸੁਣ ਕੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਹੈ ਜਤਿੰਦਰ ਜਿੰਮੀ, ਜੋ ਮੈਂ ਪਿੱਛੇ ਸਮੇਂ ਤੋਂ ਇੱਥੇ ਗ੍ਰੀਵੈਂਸ ਕਮੇਟੀ 'ਚ ਵੀ ਮੈਂਬਰ ਰਿਹਾ, ਪੁਲਿਸ ਕਮੇਟੀ 'ਚ ਵੀ ਮੈਂਬਰ ਰਿਹਾ, ਔਰ ਐਨ ਆਰ ਆਈ ਮਸਲਿਆਂ 'ਤੇ ਅਸੀਂ ਬਹੁਤ ਇਸ ਗੱਲ 'ਤੇ ਕੰਮ ਕੀਤਾ। ਅਤੇ ਹੁਣ ਤੱਕ ਅਸੀਂ ਮੰਨ ਕੇ ਚੱਲੋ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਉਹਨਾਂ ਦੇ ਵੀ ਤਜਰਬੇ ਨਾਲ ਅਤੇ ਮੈਂ ਵੀ ਆਪਣੇ ਵੱਲੋਂ ਲਗਭਗ ਤੀਹ ਕਰੋੜ ਰੁਪਈਆ ਅਸੀਂ ਠੱਗ ਟਰੈਵਲ ਏਜੰਸੀਆਂ ਤੋਂ, ਜੋ ਭੋਲੇ ਭਾਲੇ ਲੋਕ ਠੱਗੇ ਜਾਂਦੇ ਨੇ ਉੱਥੇ ਚੰਡੀਗੜ੍ਹ, ਮੋਹਾਲੀ ਦੇ ਵਿੱਚ ਏਜੰਸੀਆਂ ਦੇ ਵਿੱਚ, ਉਹਨਾਂ ਤੋਂ ਅਸੀਂ ਵਾਪਸ ਦਵਾ ਚੁੱਕੇ ਹਾਂ। ਉਸੇ ਲੜੀ ਦੇ ਤਹਿਤ ਮੈਂ ਅੱਜ ਬਾਹਠ ਲੱਖ ਰੁਪਈਆ ਲਗਭਗ ਸੱਤ ਅੱਠ ਜਣੇ ਅੱਜ ਬਰਨਾਲਾ ਵਿਖੇ ਇਹਨਾਂ ਨੂੰ ਵਾਪਸ ਪਵਾ ਚੁੱਕੇ ਹਾਂ। ਅਤੇ ਉਸ ਲਈ ਅੱਜ ਅਪੀਲ ਕਰਨ ਆਏ ਸੀ ਵੀ ਵਿਦੇਸ਼ ਜਾਣ ਦੀ ਲਾਲਸਾ ਜੋ, ਉਸ ਤੋਂ ਬਚਣਾ ਚਾਹੀਦਾ ਲੋਕਾਂ ਨੂੰ। ਜੇ ਜਾਣਾ ਤਾਂ ਇੱਕ ਤਰ੍ਹਾਂ ਦੀ ਲੀਗਲ ਤਰੀਕੇ ਨਾਲ ਟਰੈਵਲ ਏਜੰਸੀ ਨੂੰ ਵੈਰੀਫਾਈ ਕਰਕੇ, ਟਰੈਵਲ ਏਜੰਟਾਂ ਦੀਆਂ ਦੇਖ ਕੇ ਰਿਕਾਰਡ ਜਾਂ ਕੋਈ ਆਪਣੇ ਰੈਫਰੈਂਸ 'ਚ ਜੇ ਜਾਣਾ ਵੀ ਹੈ ਤਾਂ ਉੱਥੇ ਆਪਣਾ ਤਰੀਕੇ ਨਾਲ ਜਾਣ, ਤਾਂ ਉਹਨਾਂ ਤੋਂ ਬਚਣ ਲੋਟੂ ਟਰੈਵਲ ਏਜੰਸੀਆਂ ਤੋਂ। ਉਸ ਲਈ ਅਪੀਲ ਹੈ, ਕਿਉਂਕਿ ਇਹ ਬਹੁਤ ਵੱਡੀ ਇੱਕ ਇੰਡਸਟਰੀ ਬਣ ਚੁੱਕੀ ਹੈ, ਠੱਗ ਇੰਡਸਟਰੀ ਬਣ ਚੁੱਕੀ ਹੈ, ਇਸ ਤੋਂ ਬਚਣ ਦੀ ਲੋੜ ਹੈ। ਔਰ ਮੈਂ ਅਪੀਲ ਕਰਦਾ ਵੀ ਸਾਰੇ ਇਸ ਤੋਂ ਬਚੋ, ਅਤੇ ਜੇ ਕੋਈ ਦਿੱਕਤ ਹੈ ਤਾਂ ਮੈਂ ਕੋਸ਼ਿਸ਼ ਕਰ ਰਿਹਾ ਵੀ ਇੱਕ ਹੈਲਪਲਾਈਨ ਸੈਂਟਰ ਹੈ ਜਿਹੜਾ ਉਹ ਮੋਹਾਲੀ ਵਿਖੇ ਖੋਲ੍ਹਿਆ ਜਾਵੇ ਤਾਂ ਜੋ ਲੋਕ ਬਚ ਸਕਣ। ਔਰ ਜੇ ਕਿਸੇ ਦੇ ਕੋਈ ਪੈਸੇ ਨੇ ਤਾਂ ਫਸੇ ਹੋਏ ਨੇ ਤਾਂ ਉਹਨਾਂ ਦੀ ਵੀ ਅਸੀਂ ਉੱਥੇ ਮਦਦ ਕਰਦੇ ਹਾਂ ਜਿੰਨੇ ਕੋਈ ਹੋ ਸਕਦਾ। ਉਸੇ ਲੜੀ ਦੇ ਤਹਿਤ ਅੱਜ ਮਲੋਟ ਤੋਂ ਗੁਰਦਾਸਪੁਰ ਤੋਂ, ਮੁਕਤਸਰ ਸਾਹਿਬ ਜ਼ਿਲ੍ਹਿਆਂ ਤੋਂ, ਵੱਖ-ਵੱਖ ਤੋਂ ਅਸੀਂ ਉੱਧਰ ਦੇਵੀਗੜ੍ਹ ਸਾਈਡ ਤੋਂ ਪੈਸੇ ਦਵਾਏ ਹੈ। ਅਤੇ ਇਹ ਤਕਰੀਬਨ ਮੈਂ ਛੇ ਸੱਤ ਜਣਿਆਂ ਦਾ ਬਾਹਠ ਲੱਖ ਦੇ ਕਰੀਬ ਅਸੀਂ ਅਮਾਊਂਟ ਇਹਨਾਂ ਨੂੰ ਤਕਰੀਬਨ ਕਾਫੀ ਅਮਾਊਂਟ ਖਾਤੇ 'ਚ ਵੀ ਇਹਨਾਂ ਦੇ ਪੈ ਚੁੱਕੀ ਹੈ, ਥੋੜ੍ਹੀ ਬਹੁਤ ਉਹ ਅੱਜ ਵੀ ਟ੍ਰਾਂਸਫਰ ਹੋ ਜਾਣੀ ਹੈ।
ਕਿੰਨੇ ਪੈਸੇ ਅੱਜ ਜਿਹੜੇ ਇਹਨਾਂ ਨੂੰ ਦਿੱਤੇ ਗਏ ਨੇ?
ਉਸ ਲੜੀ ਦੇ ਤਹਿਤ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ, ਤਾਂ ਇਹ ਇੱਕ ਜਨਤਾ ਨੂੰ ਮੈਸੇਜ ਵੀ ਜਾਵੇ, ਤਾਂ ਇਸ ਦੀ ਅਪੀਲ ਹੈ।
ਇਹ ਪੈਸੇ ਕਿਵੇਂ ਦਵਾਏ ਗਏ ਨੇ? ਮਤਲਬ ਕੋਈ ਪੁਲਿਸ ਕੇਸ ਕੀਤਾ ਸੀ ਜਾਂ ਕੋਈ ਸ਼ਿਕਾਇਤ ਦਿੱਤੀ ਗਈ ਸੀ, ਕਿਸ ਤਰ੍ਹਾਂ ਦਵਾਏ ਗਏ ਨੇ?
ਦੇਖੋ, ਇਹਨਾਂ ਦੀ ਆਈ ਸੀ, ਇਹਨਾਂ ਨੇ ਕੈਨੇਡਾ ਜਾਣ ਲਈ, ਇਹ ਦੱਸਣਗੇ ਬਾਕੀ ਕਿਸ ਤਰ੍ਹਾਂ ਵੀ ਫਾਈਲ ਲਾਈ ਸੀ, ਤਾਂ ਸਾਡੇ ਕੋਲ ਇਹਨਾਂ ਨੇ ਅਪਰੋਚ ਕੀਤੀ, ਚੰਡੀਗੜ੍ਹ ਆਏ ਤਾਂ ਮੈਨੂੰ ਦੱਸਿਆ ਵੀ ਪੈਸੇ ਫਸੇ ਹੋਏ ਆ। ਤਾਂ ਉੱਥੇ ਅਸੀਂ ਚਲੋ ਪਰਮਾਤਮਾ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ, ਤੁਹਾਡੇ ਵਰਗੇ ਭਰਾਵਾਂ ਦਾ ਸਹਿਯੋਗ ਹੈ, ਤਾਂ ਉੱਥੇ ਅਸੀਂ ਆਪਣੇ ਕੁਛ ਐਫਰਟਸ ਕੀਤੇ, ਕੁਛ ਆਪਣੇ ਸੋਰਸ ਤੰਤਰ, ਕੁਛ ਅਫਸਰਾਂ ਦੀ ਮਦਦ ਲਈ ਕੁਛ ਕਰਕੇ ਅਸੀਂ ਇਹਨਾਂ ਦੇ ਪੈਸੇ ਅਸੀਂ ਕਢਵਾਤੇ, ਜੋ ਕਿ ਬਹੁਤ ਔਖੇ ਉਹ ਨਿਕਲਣੇ, ਬੜੇ ਔਖੀ ਅਮਾਊਂਟ ਸੀਗੀ, ਤਾਂ ਉਹ ਬਹੁਤ ਕਢਵਾ ਕੇ ਦਿੱਤੇ ਅਸੀਂ।
ਕਿਸ ਤਰ੍ਹਾਂ ਤੁਹਾਡੇ ਨਾਲ ਇਹ ਕਿਵੇਂ ਤੁਹਾਡੇ ਤੱਕ ਪਹੁੰਚੇ ਇਹ?
ਇਹਨਾਂ ਨੇ ਅਪਰੋਚ ਕੀਤੀ ਜੀ, ਉੱਥੇ ਆ ਜਾਂਦੇ ਮੇਰੇ ਕੋਲੇ ਪਹਿਲਾਂ ਵੀ ਜਦੋਂ ਬੇਟੀਆਂ ਐਨ ਆਰ ਆਈ ਮਸਲੇ ਆ ਗਏ, ਐਨ ਆਰ ਆਈ ਦੁੱਲੇ ਜਿਹੜੇ ਉਦੋਂ ਲੁੱਟ ਕੇ ਲੈ ਜਾਂਦੇ, ਜਿਹੜੇ ਕਹਿੰਦੇ ਸੀ ਕੁੜੀਆਂ ਤਾਂ ਚਿੜੀਆਂ ਹੁੰਦੀਆਂ ਨੇ, ਅਸੀਂ ਤਾਂ ਬਾਜ਼ ਹਾਂ, ਅਸੀਂ ਉਹਨਾਂ ਬਾਜ਼ਾਂ ਦੀਆਂ ਚੁੰਝਾਂ ਭੰਨੀਆਂ ਨੇ। ਬਹੁਤ ਇਹੋ ਜਿਹੇ ਮਸਲੇ ਮੈਂ ਲੜਕੀਆਂ ਬਹੁਤ ਵਸਾਈਆਂ ਅਤੇ ਉਸ ਗੱਲ ਦੀ ਮੈਂ ਐਫਰਟਸ ਬਹੁਤ ਕੀਤੇ। ਮੇਰੇ ਵੀ ਦੋ ਬੇਟੀਆਂ ਨੇ, ਮੈਂ ਵੀ ਇਹੀ ਚਾਹੁੰਦਾ ਵੀ ਕਿਸੇ ਨੂੰ ਕੋਈ ਇਹ ਨਾ ਵੀ ਠੱਗੀ ਨਾ ਹੋਵੇ ਕਿਸੇ ਦੇ, ਪਰ ਇਹ ਮੈਂ ਗੌਰਮੈਂਟ ਫੇਲੂਅਰ ਵੀ ਮੰਨਦਾ ਵੀ ਜਿੱਥੇ ਕਰਕੇ ਇਹ ਵੀ ਇਹਨਾਂ ਨੂੰ ਜਾਣਾ, ਫਾਈਲਾਂ ਕਿਉਂ ਲਾਈਆਂ, ਤਾਂ ਇਹ ਬੜਾ ਵੱਡਾ ਦੁਖਾਂਤ ਹੈ, ਕਿਉਂ ਇਹਨਾਂ ਨੂੰ ਬਾਹਰੋਂ ਫਾਈਲਾਂ ਲਾਉਣੀਆਂ ਪਈਆਂ।
ਜਿਵੇਂ ਤੁਸੀਂ ਗੱਲ ਕੀਤੀ ਕੁੜੀਆਂ ਦੀ ਚਿੜੀਆਂ ਵਾਲੀ, ਵੀ ਅੱਜ ਕੱਲ੍ਹ ਦੇ ਜਿਹੜੇ ਵਿਦੇਸ਼ ਦੇ ਵਿੱਚ ਗਏ ਹੋਏ ਨੌਜਵਾਨ ਨੇ, ਉਹ ਖਿਲਵਾੜ ਕਰ ਰਹੇ ਨੇ ਕਿ ਇੱਥੋਂ ਵਿਆਹ ਕਰਵਾ ਕੇ ਚਲੇ ਜਾਂਦੇ, ਮੁੜ ਕੇ ਨਾ ਤਾਂ ਕੁੜੀ ਦਾ ਪਤਾ ਹੁੰਦਾ ਉਹਨਾਂ ਨੂੰ, ਨਾ ਉਹਨਾਂ ਦਾ ਫੋਨ ਚੱਕਦੇ ਨੇ, ਸੰਪਰਕ ਵੀ ਤੋੜ ਦਿੰਦੇ ਨੇ।
ਦੇਖੋ, ਇਹ ਸ਼ੋਸ਼ਣ ਤਾਂ ਹੋ ਹੀ ਰਿਹਾ, ਇਹਦੇ ਸਾਰੇ ਤਰ੍ਹਾਂ ਦੇ ਪਹਿਲੂ ਨੇ, ਇਹਦੇ ਵਿੱਚ ਕਈ ਠੱਗ ਨੇ। ਤਾਂ ਮੈਂ ਕਹਿੰਦਾ ਵੀ ਕੋਈ ਰਿਸ਼ਤੇ ਵੀ ਕਰਨਾ ਤਾਂ ਘੱਟੋ ਘੱਟ ਰੈਫਰੈਂਸ ਦੇ ਵਿੱਚ ਜ਼ਰੂਰ ਰਿਸ਼ਤੇ ਚਾਹੇ ਬੱਚਿਆਂ ਦੇ ਕਰਨੇ ਆ, ਤਾਂ ਉਸ ਚੀਜ਼ ਨੂੰ ਵਿਦੇਸ਼ਾਂ ਦੇ ਬੜਾ ਇਹ ਫੂਕ ਫੂਕ ਮਾਰ ਕੇ ਕਦਮ ਚੱਕਣਾ ਚਾਹੀਦਾ। ਮੈਂ ਇਸ ਚੀਜ਼ ਦੀ ਅਪੀਲ ਕਰਦਾ, ਬੜਾ ਦੁਖਾਂਤ ਹੈ ਵੀ ਪੰਜਾਬ ਕਿੱਧਰ ਨੂੰ ਜਾ ਰਿਹਾ। ਤਾਂ ਪਰ ਇਹ ਇਸ ਗੱਲੋਂ ਆਪਣੇ ਤਕਰੀਬਨ ਐ ਮੰਨੋ ਇੱਕ ਲੱਖ ਦਸ ਹਜ਼ਾਰ ਦੇ ਕਰੀਬ ਜਿਹੜੇ ਪੰਚਾਇਤ ਮੈਂਬਰ, ਸਰਪੰਚ ਨੇ, ਹੋਰ ਨੇ, ਪੋਲੀਟੀਕਲ ਪਾਰਟੀਆਂ ਨੇ, ਕੋਈ ਚੀਫ ਖਾਲਸਾ ਦੀਵਾਨ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਇਸ ਮੁੱਦੇ 'ਤੇ ਜਲਦੀ ਤੋਂ ਜਲਦੀ ਕੁਛ ਕਰਨ।
ਇਹ ਮਤਲਬ ਮੁਹਿੰਮ ਕਿਵੇਂ ਸ਼ੁਰੂ ਕੀਤੀ? ਹਰ ਦੂਜਾ ਬੰਦਾ ਠੱਗੀ ਦਾ ਸ਼ਿਕਾਰ ਹੈ, ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਲੋਕਾਂ ਨੂੰ ਬਚਾਉਣਾ ਚਾਹੀਦਾ?
ਇਹ ਤਕਰੀਬਨ ਕਾਫੀ ਸਾਲ ਤੋਂ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਜੋ ਕੇਂਦਰੀ ਮੰਤਰੀ ਰਹੇ ਆ, ਮੇਰੇ ਨਾਲ ਉਹਨਾਂ ਦੇ ਕਾਫੀ ਅਜੀਜ਼ ਨੇ, ਅਸੀਂ ਇਕੱਠੇ ਵੀ ਕੰਮ ਕੀਤਾ, ਤਾਂ ਉਹਨਾਂ ਦੇ ਵੀ ਤਜਰਬਾ ਮੈਨੂੰ ਬੜਾ ਮਿਲਿਆ ਅਤੇ ਕੁਛ ਪਰਮਾਤਮਾ ਦੀ ਕਿਰਪਾ ਰਹੀ। ਤਾਂ ਉੱਥੇ ਇਹ ਸੀਗਾ ਮੈਨੂੰ ਕਿਸੇ ਕਈ ਟਰੈਵਲ ਏਜੰਸੀਆਂ ਨੇ ਵੀ ਅਪਰੋਚ ਕੀਤੀ ਵੀ ਤੁਸੀਂ ਰਹਿਣ ਦਿਓ ਜੀ, ਤੁਸੀਂ ਦੱਸੋ ਕੋਈ ਸੇਵਾ ਪਾਣੀ, ਪਰ ਅਸੀਂ ਉੱਥੇ ਲੋਕਾਂ ਦੇ ਇਹ ਨਹੀਂ ਵੀ ਕਿਸੇ ਗੱਲੋਂ ਵੀ ਉਹਨਾਂ ਨਾਲ ਕੰਪਰੋਮਾਈਜ਼ ਕੀਤਾ। ਤਾਂ ਅਸੀਂ ਇਸ ਚੀਜ਼ ਦਾ ਬੜਾ ਦੁਖਾਂਤ, ਔਰ ਮੈਂ ਜਲਦੀ ਕੇਂਦਰੀ ਮੰਤਰੀ ਇੱਕ ਦੋ ਨੂੰ ਮਿਲਣ ਦਾ ਮੇਰਾ ਦਿੱਲੀ ਦੇ ਵਿੱਚ ਹੈ ਵੀ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜੋ ਬੜਾ ਸਖਤ ਤੋਂ ਸਖਤ ਹੋਵੇ।
ਹੋਰ ਵੀ ਜਿਹੜੇ ਲੋਕ ਠੱਗੀ ਦੇ ਸ਼ਿਕਾਰ ਹੋਏ ਨੇ, ਉਹਨਾਂ ਤੱਕ ਤੋਂ ਤੁਸੀਂ ਉਹਨਾਂ ਤੱਕ ਪਹੁੰਚ ਕਰਨੀ ਚਾਹੁੰਦੇ ਹੋਵੇ, ਤੁਸੀਂ ਉਹਦੇ ਬਾਰੇ?
ਨਹੀਂ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਫਸੋ ਹੀ ਨਾ ਜੀ। ਪਹੁੰਚ ਨੂੰ ਆਪਾਂ ਕੋਈ ਇੱਥੇ ਇਹ ਨਹੀਂ ਵੀ ਉਹਨਾਂ ਨੂੰ ਕਹਿੰਦੇ ਆ ਵੀ ਬਚੋ, ਆਪਣਾ ਵੈਰੀਫਾਈ ਕਰਕੇ ਜਾਓ, ਤਾਂ ਉੱਥੇ ਹੈ ਤਾਂ ਬਚਣਾ ਚਾਹੀਦਾ। ਮੈਂ ਇਹ ਕਹਿੰਦਾ ਵੀ ਇਹ ਜੇ ਟਰੈਵਲ ਏਜੰਸੀਆਂ ਤੋਂ।
ਜਿਵੇਂ ਇਹ ਵੀਡੀਓ ਦੇਖ ਰਹੇ ਨੇ, ਇਸ ਵੀਡੀਓ ਤੋਂ ਬਾਅਦ ਬਹੁਤ ਸਾਰੇ ਤੁਹਾਡੇ ਨਾਲ ਲੋਕ ਅਪਰੋਚ ਕਰਨਾ ਚਾਹੁਣਗੇ, ਉਹ ਕਿਵੇਂ ਅਪਰੋਚ ਕਰ ਸਕਦੇ ਨੇ? ਜੇਕਰ ਉਹ ਰਾਹ ਲੈਣਾ ਚਾਹੁੰਦੇ ਨੇ, ਤੁਹਾਡੇ ਤੋਂ ਗਾਈਡੈਂਸ ਲੈਣਾ ਚਾਹੁੰਦੇ, ਕਿਵੇਂ ਲੈ ਸਕਦੇ ਨੇ?
ਦੇਖੋ, ਮੇਰੇ ਵੱਲੋਂ ਇਹ ਹੈ, ਮੈਂ ਤਾਂ ਕੋਈ ਹੈਲਪਲਾਈਨ ਵੀ ਖੋਲ੍ਹ ਸਕਦਾ ਉੱਥੇ, ਮੈਂ ਵਿਚਾਰ ਕਰ ਰਿਹਾ। ਨਹੀਂ, ਮੇਰਾ ਮੋਬਾਈਲ ਨੰਬਰ ਹੈ ਸੱਤਰ ਤਿੰਨ ਸੌ ਇਕਵੰਜਾ ਡਬਲ ਜ਼ੀਰੋ ਡਬਲ ਜ਼ੀਰੋ ਥ੍ਰੀ। ਦੁਬਾਰਾ ਫੇਰ ਬੋਲ ਦਿੰਦਾ, ਸੱਤਰ ਤਿੰਨ ਸੌ ਇਕਵੰਜਾ ਡਬਲ ਜ਼ੀਰੋ ਡਬਲ ਜ਼ੀਰੋ ਥ੍ਰੀ। ਤਾਂ ਉਹਨਾਂ ਨੂੰ ਕਹਿਣਾ ਵੀ ਉੱਥੇ ਆਪਣਾ ਵੈਸੇ ਤਾਂ ਕੋਈ ਇਹੋ ਜਿਹਾ ਫਸੇ ਨਾ, ਜੇ ਕੋਈ ਆਨਾ, ਜੇ ਅਸੀਂ ਕੁਛ ਕਰਦੇ ਹੋਏ ਤਾਂ ਜ਼ਰੂਰ ਉਹਨਾਂ ਦਾ ਅਸੀਂ ਕੋਈ ਨਾ ਕੋਈ ਮਦਦ ਕਰ ਸਕਦੇ ਹਾਂ। ਅਸੀਂ ਤੁਹਾਨੂੰ ਵੀ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਵੀ ਲੋਕਾਂ ਨੂੰ ਜਾਗਰੂਕ ਕਰਨ।
ਕੀ ਨਾਮ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਮਲਜੀਤ ਸਿੰਘ ਹੈ ਜੀ। ਮੈਂ ਮਲੋਟ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹਾਂ ਜੀ।
ਕਿਹੜੇ ਏਜੰਟ ਕੋਲ ਫਾਈਲ ਲਗਾਈ ਸੀ, ਕਿਸ ਪਰਪਸ ਲਈ ਲਗਾਈ ਸੀਗੀ
ਅੱਜ ਤੋਂ ਸਾਲ ਪਹਿਲਾਂ ਜੀ, ਜੂਨ ਦੋ ਹਜ਼ਾਰ ਤੇਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਫਾਈਲ ਲਾਈ ਸੀ ਜੀ, ਵਰਕ ਪਰਮਿਟ ਲਈ ਫਾਈਲ ਲਾਈ ਸੀ ਜੀ।
ਤੇ ਕਿਸ ਤਰ੍ਹਾਂ ਫਿਰ ਠੱਗੀ ਦਾ ਸ਼ਿਕਾਰ ਹੋਇਆ? ਕਿਵੇਂ ਇਹ ਸਾਰਾ ਠੱਗੀ ਦਾ ਮੈਟਰ ਬਣਿਆ ਸਾਰਾ ਇਹ?
ਸਰ, ਸਾਲ ਸਾਲ ਪੂਰਾ ਇੱਕ ਹੋ ਗਿਆ ਸੀ ਸਰ। ਸਰ, ਉਹਨਾਂ ਨਾਲ ਸਾਡੀ ਗੱਲ ਹੁੰਦੀ ਸੀ। ਅਸੀਂ ਮਹੀਨੇ ਦੇ ਮਹੀਨੇ ਚੰਡੀਗੜ੍ਹ ਆਏ ਮਹੀਨੇ ਅਸੀਂ ਜਾਂਦੇ ਸੀ। ਸਾਨੂੰ ਕਦੇ ਕੁਛ ਰਿਕੁਆਇਰਮੈਂਟ ਜੀ, ਕਦੇ ਸਟੇਟਮੈਂਟ ਦੀ, ਕਦੇ ਪ੍ਰੋਪਰਟੀ ਲੀਗਲ ਦੇ ਕਾਗਜ਼ ਜੀ, ਕਦੇ ਕੁਛ ਜੀ, ਕਦੇ ਕੁਛ ਬੈਂਕ ਸਟੇਟਮੈਂਟ, ਕਦੇ ਇਹਨਾਂ ਕਾਗਜ਼ ਦੀ ਡਿਮਾਂਡ ਕਰਦੇ ਸੀ। ਅਸੀਂ ਉਹ ਡਿਮਾਂਡ, ਉਹਨਾਂ ਦੀ ਸਾਰੀ ਡਿਮਾਂਡਾਂ ਪੂਰੀ ਕਰਦੇ ਰਹੇ। ਐਂ ਕਰਦੇ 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 ਸਰ ਛੇ ਸੱਤ ਮਹੀਨੇ, ਅੱਠ ਮਹੀਨੇ, ਦਸ ਮਹੀਨੇ ਟੱਪ ਗਏ ਜੀ। ਸਾਡਾ ਕੋਈ ਹੱਲ ਨਹੀਂ ਹੋਇਆ ਜੀ। ਸਾਡਾ ਉਹਨਾਂ ਨੇ ਇੱਕ ਪੈਸੇ ਦਾ ਕੋਈ ਹੱਲ ਨਹੀਂ ਕੀਤਾ। ਉਹਨਾਂ ਦੇ ਉਹਨਾਂ ਦੇ ਕੰਨਾਂ 'ਤੇ ਇੱਕ ਪੈਸੇ ਦੀ ਜੂੰ ਨਹੀਂ ਸਰਕੀ ਜੀ।
ਉਮੀਦ ਹੈਗੀ ਸੀ ਕਿ ਪੈਸੇ ਵਾਪਸ ਆ ਜਾਣਗੇ ਜਾਂ ਇਹ ਮੰਨ ਲਿਆ ਸੀ ਕਿ ਠੱਗੀ ਹੋ ਗਈ?
ਸਰ, ਬਸ ਨਹੀਂ, ਕੋਈ ਉਮੀਦ ਨਹੀਂ ਸੀ ਸਰ। ਐਂ ਮੰਨ ਲਿਆ ਵੀ ਠੱਗੀ ਹੋ ਗਈ ਸਰ। ਅਸੀਂ ਸੋਚਿਆ ਵੀ ਜ਼ਿੰਦਗੀ ਦਾ ਬਹੁਤ ਵੱਡਾ ਸਾਨੂੰ ਘਾਟਾ ਪੈ ਗਿਆ ਜੀ, ਵੀ ਪੈਸੇ ਬਰਬਾਦ ਕਰ ਲਏ ਆਪਦੀ ਮਿਹਨਤ ਨਾਲ ਜੋੜੇ ਪੈਸੇ ਸਾਰੇ। ਸੱਤ ਲੱਖ ਪੰਜ ਹਜ਼ਾਰ ਰੁਪਈਆ ਸੀ ਸਰ ਮੇਰਾ ਜੀ।
ਅੱਜ ਉਹ ਤੁਹਾਡੇ ਖਾਤੇ 'ਚ ਆ ਚੁੱਕਿਆ। ਕਿਸ ਤਰ੍ਹਾਂ ਜਿੰਮੀ ਤੱਕ ਤੁਹਾਡੀ ਅਪਰੋਚ ਹੋਈ, ਕਿਵੇਂ ਉਮੀਦ ਜਾਗੀ?
ਸਰ, ਬਹੁਤ ਬਹੁਤ ਧੰਨਵਾਦ ਹੈ ਜੀ ਸਰ ਜਿੰਮੀ ਸਰ ਦਾ, ਜਿਨ੍ਹਾਂ ਨੇ ਸਾਡਾ ਪੈਸੇ ਦਿਵਾਉਣ ਵਿੱਚ ਪੂਰਾ ਯੋਗਦਾਨ ਪਾਇਆ ਜੀ। ਮੈਂ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਪੈਸੇ ਵਾਪਸ ਆ ਜਾਣਗੇ ਜੀ।
ਤੇ ਕਈ ਲੋਕ ਹੋਰ ਜਾ ਰਹੇ ਨੇਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਕੱਲ੍ਹ ਇਹ ਵੱਡਾ ਮਾਫੀਆ ਚੱਲਿਆ ਹੋਇਆ?
ਸਰ, ਜਿਸ ਤਰ੍ਹਾਂ ਸਾਡੇ ਨਾਲ ਅਸੀਂ ਅਸੀਂ ਮਲੋਟ ਤੋਂ ਤਿੰਨ ਚਾਰ ਪਰਸਨ ਸੀ, ਸਾਡੇ ਨਾਲ ਜਿਹੜਾ ਫਰੋਡ ਹੋਇਆ ਠੱਗ ਏਜੰਟਾਂ ਦੇ ਰਾਹੀਂ, ਅਸੀਂ ਹੱਥ ਜੋੜ ਕੇ ਬੇਨਤੀ ਅਪੀਲ ਕਰਦੇ ਵੀ ਇਹਨਾਂ ਠੱਗ ਠੱਗ ਏਜੰਟਾਂ ਨੂੰ ਨੱਥ ਪਾਈ ਜਾਵੇ ਜੀ। ਪਰ ਜੋ ਵੀ ਅੱਜ ਕੱਲ੍ਹ ਦੇ ਬੱਚੇ ਜਿਹੜੇ ਜੀ ਅੱਜ ਕੱਲ੍ਹ ਬਹੁਤ ਫਾਸਟ ਮੂਵਿੰਗ ਹੋ ਗਏ ਜੀ, ਜੋ ਵੀ ਜਾਣਾ ਚਾਹੁੰਦੇ ਆ, ਪਰ ਆਪਦੀ ਪੂਰੀ ਵੈਰੀਫਾਈ ਕਰਕੇ ਜੀ, ਕਲੀਅਰ ਕਰਕੇ ਪੂਰਾ ਜਾਓ ਇਹ ਜੀ। ਕੋਈ ਗੱਲ ਨਹੀਂ, ਬੱਚੇ ਜਾਂਦੇ ਆ ਜੀ, ਪਰ ਵੈਰੀਫਾਈ ਕਲੀਅਰ ਕਰਕੇ ਜਾਓ ਜੀ। ਆਪਦੇ ਇੱਕ ਇੱਕ ਚੀਜ਼, ਡਾਕੂਮੈਂਟ, ਏਜੰਟਾਂ ਦੇ ਲਾਇਸੈਂਸ ਵਗੈਰਾ ਚੈੱਕ ਕਰਕੇ, ਸਾਰਾ ਕੁਝ ਵੈਰੀਫਾਈ ਕਰਕੇ ਜਾਇਆ ਜਾਵੇ। ਪਰ ਸਾਡੀ ਬੇਨਤੀ ਹੈ ਵੀ ਅਸੀਂ ਨਹੀਂ ਸਰ ਇਸ ਕੰਮ 'ਚ ਹੁਣ ਨਹੀਂ ਪਾਵਾਂਗੇ ਨਾ ਜੀ।
ਆਮ ਤੌਰ ਤੇ ਆਪਾਂ ਦੇਖਦੇ ਹਾਂ ਜਾਂ ਤਾਂ ਥਾਣੇ 'ਚ ਸ਼ਿਕਾਇਤ ਦੇਣੀ ਪੈਂਦੀ ਹੈ ਜਾਂ ਕੋਰਟ 'ਚ ਕੇਸ ਕਰਨਾ ਪੈਂਦਾ, ਪਰ ਇੱਥੇ ਤੁਹਾਡੇ ਪੈਸੇ ਕਿਸ ਰਸਤੇ ਰਾਹੀਂ ਬਾਹਰ ਆਏ ਨੇ?
ਸਰ, ਅਸੀਂ ਕੋਈ ਥਾਣੇ 'ਚ ਨਹੀਂ ਗਏ, ਨਾ ਹੀ ਕੋਰਟ ਕੋਈ ਕੋਰਟ ਕੇਸ ਕੀਤਾ। ਬਸ ਕਿਸੇ ਜਰੀਏ ਸਾਨੂੰ ਜਿੰਮੀ ਭਾਜੀ ਦਾ ਨੰਬਰ ਮਿਲਿਆ ਜੀ। ਜਿੰਮੀ ਭਾਜੀ ਨੂੰ ਅਸੀਂ ਅਪੀਲ ਕੀਤੀ, ਸਾਨਾਂ ਨੇ ਸਾਡੀ ਇਹਨਾਂ ਨੇ ਇੱਕ ਇੱਕ ਪੈਸੇ ਦੀ ਅਪੀਲ ਸੁਣ ਕੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਲੱਗਦਾ ਕਿ ਅੱਜ ਇੱਕ ਆਮ ਇਨਸਾਨ ਦੇ ਤੌਰ ਤੇ ਰਾਜਨੀਤਿਕ ਥੋੜ੍ਹਾ ਪੈਰ ਰੱਖਣ ਕਰਕੇ ਇਹਨਾਂ ਨੇ ਹੱਲ ਕਰਾਇਆ, ਕਿ ਜੇ ਸਰਕਾਰਾਂ ਵੀ ਅੱਗੇ ਆ ਜਾਣ ਤਾਂ ਠੱਗੀਆਂ ਬਚ ਸਕਦੀਆਂ ਨੇ?
ਹਾਂਜੀ ਸਰ, ਜੇ ਸਰਕਾਰਾਂ ਅੱਗੇ ਆ ਜਾਣ ਤਾਂ ਜ਼ਰੂਰ ਠੱਗੀਆਂ ਬਚ ਸਕਦੀਆਂ, ਪਰ ਸਰ ਸਰਕਾਰਾਂ ਇਹ ਐਫਰਟ ਹੀ ਨਹੀਂ ਕਰ ਰਹੀਆਂ ਸਰ। ਸਰਕਾਰਾਂ ਦਾ ਧਿਆਨ ਹੀ ਇਹਨਾਂ ਇਹਨਾਂ ਚੀਜ਼ਾਂ ਵੱਲ ਜੀ। ਚੰਡੀਗੜ੍ਹ ਦੇ ਵਿੱਚ ਘੱਟ ਤੋਂ ਘੱਟ ਵੀ ਪੰਜ ਛੇ ਸੌ ਠੱਗ ਏਜੰਟ ਬੈਠਾ ਜੀ, ਕਿਸੇ ਨੂੰ ਇੱਕ ਪੈਸੇ ਦੀ ਸਰਕਾਰਾਂ ਕੋਈ ਗੱਲ ਨਹੀਂ ਸੁਣਦੀਆਂ, ਸਾਰੇ ਲੁੱਟਾਂ ਖੋਹਾਂ ਦਾ ਕੰਮ ਕਰ ਰਹੇ ਜੀ।
ਜਿਵੇਂ ਲੋਕ ਕਹਿੰਦੇ ਨੇ ਕਿ ਵਰਕ ਪਰਮਿਟ ਤੇ ਬਾਹਰ ਚਲੇ ਆਓ, ਉੱਥੇ ਹਫ਼ਤੇ ਦਾ ਪੰਜ ਪੰਜ ਲੱਖ ਰੁਪਏ ਮਿਲਦਾ।
ਸਰ, ਮੈਨੂੰ ਵੀ ਇਸੇ ਚੀਜ਼ ਦੀ ਠੱਗੀ ਦਾ ਲਾਲਚ ਦਿੱਤਾ ਗਿਆ ਸੀ ਵਰਕ ਪਰਮਿਟ ਦਾ ਵਿੱਚ। ਮੇਰੇ ਨਾਲ ਸਰ ਦਸ ਲੱਖ ਦੀ ਗੱਲ ਹੋਈ ਸੀ, ਦਸ ਲੱਖ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਦਿੱਤਾ ਜਾਊਗਾ ਦੋ ਸਾਲਾਂ ਦਾ, ਤੁਹਾਡੀ ਡੇਢ ਲੱਖ ਰੁਪਏ ਸਰ ਸੈਲਰੀ ਹੋਊਗੀ। ਬਸ ਐਸੇ ਐਸੇ ਲਾਲਚ ਵਿੱਚ ਆ ਕੇ ਮੈਂ ਉਹਨਾਂ ਦੀ ਗੱਲਾਂ 'ਚ ਆ ਗਿਆ ਅਤੇ ਉਹਨਾਂ ਨੂੰ ਪੇਮੈਂਟ ਦੇ ਬੈਠਾ ਪਹਿਲਾਂ ਹੀ। ਸਰ, ਮੇਰੇ ਨਾਲ ਤਾਂ ਬਹੁਤ ਵੱਡੀ ਠੱਗੀ ਦਾ ਸ਼ਿਕਾਰ ਹੋਇਆ ਜੀ।
ਹੁਣ ਕੀ ਫੈਸਲਾ ਕੀਤਾ ਸੀ ਵੀ ਪੰਜਾਬ ਦੀ ਧਰਤੀ ਤੇ ਕੰਮ ਕਰਨਾ ਜਾਂ ਮੁੜ ਤੋਂ ਵਿਦੇਸ਼ ਹੀ ਜਾਣਾ?
ਨਹੀਂ ਸਰ, ਅਸੀਂ ਆਪਦੀ ਪੰਜਾਬ ਦੀ ਧਰਤੀ 'ਤੇ ਹੀ ਕੰਮ ਕਰਾਂਗੇ, ਇਹਨਾਂ ਠੱਗਾਂ ਏਜੰਟਾਂ ਤੋਂ ਸਰ ਬਚੋ ਜੀ, ਬਚੋ।
ਬਾਕੀ ਲੋਕਾਂ ਨੂੰ ਅਖੀਰ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ, ਮੈਂ ਤਾਂ ਇਹੀ ਅਪੀਲ ਕਰਨਾ ਚਾਹੂੰਗਾ ਜੀ, ਆਪਦੇ ਪੰਜਾਬ ਨੂੰ ਸ ਖੁਸ਼ਹਾਲ ਬਣਾਓ, ਇੱਥੇ ਹੀ ਆਪਦਾ ਕੰਮ ਕਰੋ। ਜਿਹੜੇ ਆਪਾਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਏ ਲਾ ਕੇ ਉੱਥੇ ਜਾਂਦੇ ਹਾਂ, ਉਹਨਾਂ ਪੈਸਿਆਂ ਦੇ ਵਿੱਚ ਹੀ ਇੱਥੇ ਹੀ ਕੋਈ ਕੰਮ ਕੀਤਾ ਜਾਵੇ ਜੀ।
ਜਦੋਂ ਵੀ ਲੋਕ ਸਮਝੌਤਾ ਕਰਾਉਂਦੇ ਨੇ, ਅਗਲਾ ਕਹਿੰਦਾ ਮੇਰਾ ਦਸ ਪਰਸੈਂਟ, ਵੀਹ ਪਰਸੈਂਟ ਜਾਂ ਪੰਜਾਹ ਪਰਸੈਂਟ ਮੈਂ ਲਊਂਗਾ, ਪਰ ਇੱਥੇ ਤੁਸੀਂ ਕਿਵੇਂ ਦੇਖਦੇ ਹੋ ਕਿ ਤੁਹਾਨੂੰ ਜਿਹੜਾ ਹੈਗਾ ਪੰਜੀ ਨਾਲ ਤੁਹਾਡੇ ਤੋਂ ਲੈਤੀ ਹੈ ਤੇ ਜਿਹੜਾ ਤੁਹਾਡੇ ਬਣਦੇ ਸੀ ਪੰਜੀ ਪੰਜੀ ਤੁਹਾਨੂੰ ਵਾਪਸ ਦਵਾਈ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕਈ ਵਾਰ ਦੇਖਣ ਵਾਲੇ ਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਤੁਹਾਡੇ ਤੋਂ ਪੈਸੇ ਲੈਤੇ ਹੋਣਗੇ।
ਨਹੀਂ ਸਰ, ਸਾਡੇ ਤੋਂ ਇੱਕ ਰੁਪਏ ਦੀ ਡਿਮਾਂਡ ਨਹੀਂ ਕੀਤੀ। ਅਸੀਂ ਬਹੁਤ ਬਹੁਤ ਧੰਨਵਾਦੀ ਕਰਦੇ ਹਾਂ ਜਿੰਮੀ ਭਾਜੀ ਦਾ ਜੀ, ਸਾਨੂੰ ਉਹਨਾਂ ਨੇ ਇੱਕ ਇੱਕ ਰੁਪਈਆ ਵਾਪਸ ਦਵਾਇਆ। ਸਗੋਂ ਉਲਟਾ ਸਰ ਸਾਨੂੰ ਸਾਡੀ ਉਹਨਾਂ ਨੇ ਸੇਵਾ ਕੀਤੀ। ਅਸੀਂ ਉਹਨਾਂ ਕੋਲ ਜਾਂਦੇ ਸੀ, ਸਾਨੂੰ ਚਾਹ ਪਾਣੀ ਦੀ ਸੇਵਾ, ਸਾਨੂੰ ਰੋਟੀ ਦੀ ਸੇਵਾ ਬਹੁਤ ਕਰਦੇ, ਸਾਡੇ ਤੋਂ ਇੱਕ ਪੈਸੇ ਦੀ ਕੋਈ ਡਿਮਾਂਡ ਨਹੀਂ ਕੀਤੀ। ਹੱਥ ਜੋੜ ਕੇ ਅਸੀਂ ਜਿੰਮੀ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡਾ ਬਹੁਤ ਬਹੁਤ thank you ਫੁੱਲ ਜੀ।